ਉਹਨਾਂ ਨੂੰ ਭੁੱਲ ਜਾਓ ਉਹ ਤਾਂ ਭੁੱਲ ਜਾਓ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਉਹਨਾਂ ਨੂੰ ਤਾਂ ਜਨਮ ਦਿਨ ਨਹੀਂ ਪਤਾ ਜਨਾਬ ਪਹਿਲੀ ਹੋਈ ਵਿਧਾਨ ਸਭਾ 'ਚ ਮੈਂ ਪੁੱਛ ਲਿਆ ਸੀ ਪਹਿਲੀ ਹੋਈ ਵਿਧਾਨ ਸਭਾ 'ਚ ਰਾਜਾ ਬੜਿੰਗ ਨੂੰ ਕਿ ਤੈਨੂੰ ਪਤਾ ਕਿ ਭਗਤ ਸਿੰਘ ਦਾ ਜਨਮ ਦਿਨ ਕਦੋਂ ਆਇਆ ਕਹਿੰਦਾ ਮੈਨੂੰ ਪਤਾ ਨਹੀਂ ਕੀ ਪੜੀ ਗਏ ਹਾਂ ਫਿਰ ਦੇਸ਼ ਦੇ ਕਾਂਗਰਸ ਦੇ ਨੈਸ਼ਨਲ ਦੇ ਯੂਥ ਦੇ ਪ੍ਰਧਾਨ ਰਹੇ ਨੇ ਤਨੂੰ ਪਗਸ ਸਿੰਘ ਦਾ ਜਨਮ ਦਿਨ ਨਹੀਂ ਪਤਾ ਇਹਨਾਂ ਤੋਂ ਕੀ ਉਮੀਦ ਕਰ ਲਓਗੇ ਤੁਸੀਂ ਇਹਨਾਂ ਨੂੰ ਤਾਂ ਆਪਦਿਆਂ ਦੇ ਪਤਾ ਹੈ ਮੇਰਾ ਦਾਦਾ ਮੇਰਾ ਚਾਚਾ ਮੇਰਾ ਸਾਲਾ ਮੇਰਾ ਭਤੀਜਾ ਮੇਰਾ ਜੀਜਾ ਬਸ ਆਹੀ ਚੀ ਚੱਲ ਜਾਂਦੀ ਹੋਰ ਕੋਈ ਨਹੀਂ ਹੈਗਾ ਤੇ ਔਰ ਉਦਮ ਸਿੰਘ ਦੀ ਵਰਸ 31 ਜੁਲਾਈ ਨੂੰ ਆਉਗੀ ਆ ਹੁਣ ਉਦਮ ਸਿੰਘ ਦੀ ਵਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ ਜਨਰਲ ਡਾਇਰ ਨੂੰ ਵੀ ਰੋਟੀ ਖਵਾਈ ਹੋਈ ਆ ਉਸੇ ਦਿਨ ਜਲਿਆਂ ਵਾਲੇ ਬਾਗ ਦੀ ਘਟਨਾ ਤੋਂ 2 ਘੰਟਿਆਂ ਬਾਅਦ 1000 ਤੋਂ ਵੱਧ ਬੰਦਾ ਮਾਰ ਕੇ 2000 ਤੋਂ ਵੱਧ ਬੰਦਾ ਖੂਹ ਦੇ ਵਿੱਚ ਡਿੱਗ ਪਿਆ ਪਾਣੀ ਉਹ ਖੂਬ ਭਰ ਗਿਆ ਉਸ ਦੇ ਨਾਲ ਲਾਸ਼ਾਂ ਨਾਲ ਤੇ ਖੂਨ ਨਾਲ ਤੇ ਰੋਟੀ ਉਹਨਾਂ ਦੇ ਘਰੇ ਖਾਰੇ ਸੀ ਜਿਨ੍ਹਾਂ ਨੂੰ ਆਪਾਂ ਹੁਣ ਚੱਟਿਆਂ ਦੇ ਵਪਾਰੀ ਕਹਿੰਨੇ ਆ ਉਦਮ ਸਿੰਘ ਨੂੰ ਵੀ ਮਥਾ ਟੇਕ ਜਾਂਦੇ ਆ ਉਹਨੂੰ ਵੀ ਰੋਟੀਆਂ ਖਵਾਈ ਗਏ ਇਹ ਕਿੱਧਰ ਨੇ ਭਾਈ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ ਕਿਸੇ ਵਾਸਤਾ ਖੜਜੋ ਦੂਜਿਆਂ ਵਾਲੇ ਮੋਟਰਸਾਈਕਲ ਬੰਕ ਜਿੱਧਰ ਮਰਜ਼ੀ ਟੇਢੇ ਕਰ ਦੋ ਉਧਰ ਹੀ ਖੜਜੰਨੇ ਹੋ ਔਰ ਦੂਜੇ ਕੱਲ ਪਰਸੋ ਹਮਾਇਤ ਕਰ ਰਹੇ ਸੀ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਹੈ ਕੈਪਟਨ ਮਰਿੰਦਰ ਅੱਛਾ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਮਨਜੀਠੀ ਨੂੰ ਜੇਲ੍ਹ ਚ ਕਰਕੇ ਉਹੀ ਮਨੁੱਖ ਰਹਿ ਗਿਆ ਸੀ ਤਾਂ ਡੰਗਰੀ ਆ ਅਧਿਕਾਰ ਤਾਂ ਉਹਨਾਂ ਦੇ ਹੀ ਆ ਬਸ ਅਸੀਂ ਤਾਂ ਪਸ਼ੂ ਆ ਆਪਾਂ ਤਾਂ ਭੇਡਾਂ ਬੱਕਰੀਆਂ ਆਪਾਂ ਦਾ ਆਪਣੇ ਅਧਿਕਾਰ ਕੋਰ ਨਹੀਂ ਆਗੇ ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਨੇ ਉਹਨਾਂ ਦੀ ਹਿਸਟਰੀ ਸੁਣ ਲਓ ਮੈਨੂੰ ਪੱਤਰਕਾਰਾਂ ਨੇ ਕਿਤੇ ਟੀਵੀ ਚਲ ਚੱਲ ਰਹੀ ਸੀ ਡਿਬੇਟ ਲਾਈਵ ਸੀ ਉਹ ਕਹਿੰਦੇ ਸਾਡਾ ਰੈਪਿਡ ਫਾਇਰ 라ਉਂਡ ਹੈ ਮੈਂ ਕਿਹਾ ਅੱਛਾ ਜੀ ਕਹਿੰਦੇ ਹੁਣੇ ਤੇਰਾ ਨਾਮ ਲਵਾਂਗੇ ਕਿਸੇ ਬੰਦੇ ਦਾ ਉਹਦੇ ਬਾਰੇ ਤੂੰ ਦੱਸਣਾ ਕੁਝ ਵੀ ਬੋਲਣਾ ਮੈਂ ਦੱਸੋ ਜੀ ਕਹਿੰਦੇ ਵੀ ਸੁਖਵੀਰ ਬਾਦਲ ਮੈਂ ਕਿਹਾ ਜੀ ਪਹਾੜਾਂ ਵਾਲੇ ਅੰਗਰੇਜ਼ੀ ਸਕੂਲਾਂ ਚ ਪੜੇ ਨੇ ਪੰਜਾਬ ਦੇ ਵਾਰਿਸ ਬਣਨਾ ਚਾਹੁੰਦੇ ਨੇ ਨਾ ਪੰਜਾਬੀ ਲਿਖਣੀ ਆਉਂਦੀ ਹੈ ਨਾ ਪੜ੍ਹਨੀ ਆਉਂਦੀ ਹੈ ਨਾ ਬੋਲਣੀ ਆਉਂਦੀ ਹੈ ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਮੈਂ ਕਹਿੰਦਾ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਤੇ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਵਿੱਚ ਦੀ ਕਾਲੀ ਦਲ ਦਾ ਰਾਜ ਆ ਗਿਆ ਤਾਂ ਕਾਲੀ ਦਲ ਨਾਲ ਸੀ ਅੱਜ ਕੱਲ ਭਾਜਪਾ ਦਾ ਰਾਜ ਆਈ ਭਾਜਪਾ ਨਾਲ ਨੇ ਲੋਕਾਂ ਨਾਲ ਤਾਂ ਕਦੇ ਦੇਖੇ ਨਹੀਂ ਇਹ ਕਹਿੰਦੇ ਬੜਾ ਔਖਾ ਸਵਾਲ ਪਤਾ ਭਗਵੰਤ ਮਾਨ ਮੈਂ ਕੀ ਬੋਲਾਂ ਆਪਦੇ ਬਾਰੇ ਮੈਂ ਕਹਾਂ ਜੀ ਦੋ ਗੱਲਾਂ ਕਹੂੰਗਾ ਇੱਕ ਭਗਤ ਸਿੰਘ ਦਾ ਸ਼ੇਰ ਹੈ ਕਿ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀ ਕੋ ਮਹਿਬੂਬ ਬਣਾ ਲਿਆ ਜਾਏ ਇੱਕ ਮੈਂ ਕਹੇ ਕਹੂੰਗਾ ਕਿ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਵੱਲੇ ਤੱਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਫਿਰ ਬੱਲੇ ਬੱਲੇ ਉਹ ਇਹ ਨਾ ਦੇ ਕਰਦਾਰ ਨੇ ਜੀ